ਮੇਰੇ ਕੋਲ 6 ਗੁੱਡੀਆਂ ਜੀ।
6 ਗੁੱਡੀਆਂ।
ਹਾਂਜੀ। ਹੈਗੀ। ਉਹ ਘੋੜੀ ਬਾਬੇ ਸਿੱਖ ਖਾਲਸਾ ਜੀ ਆਏ ਸੀ ਤਿੰਨ ਜਣੇ, ਉਹ ਮੋਟਰਸਾਈਕਲ ਬੰਨ੍ਹ ਕੇ ਇੱਧਰ ਆਪਣੇ ਬਠਿੰਡੇ ਰੋਡ ਨੂੰ ਪੈ ਗਏ। ਆਹ ਦੇਖੋ ਜੀ, ਇਹਦੀ ਮਾਂ ਸੀ ਜੀ ਉਹ। ਸਾਡੀ ਗਰੀਬ ਬੰਦੇ ਆ ਅਸੀਂ, ਸਾਨੂੰ ਘੋੜੀ ਜਿਹੜੀ ਸਾਨੂੰ ਮਿਲਣੀ ਚਾਹੀਦੀ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਰੱਬ ਰਾਖਾ ਜੀ।
ਰੱਬ ਰਾਖੇ ਵੀਰੇ, ਕਿੰਨੇ ਬੱਚੇ ਨੇ ਆਪਣੇ?
ਮੇਰੇ ਕੋਲ 6 ਗੁੱਡੀਆਂ ਜੀ।
6 ਗੁੱਡੀਆਂ।
ਹਾਂਜੀ।
ਤੇ ਕੀ ਕੰਮ ਕਰਦੇ ਆਪਾਂ?
ਅਸੀਂ ਬਸ ਕੁਆੜ ਰੋਡ ਦਾ ਕੰਮ ਕਰਦੇ ਹਾਂ ਜੀ। ਦੋ ਘੋੜੀਆਂ ਰੱਖੀਆਂ ਸੀ, ਇੱਕ ਬੱਚੇ ਚ ਹੋ ਜਾਂਦਾ ਸੀ, ਚੱਲ ਕੁੜੀ ਦੇ ਕੋਈ ਵਿਆਹ ਸ਼ਾਦੀ ਕਰਨ ਦੇ ਵਿੱਚ ਨਾਲ ਪੈਸਾ ਰਲ ਜਾਂਦਾ ਸੀ।
ਕੀ ਹੋਇਆ ਕੱਲ, ਕਿੱਥੇ ਚੋਰੀ ਹੋਇਆ ਤੁਹਾਡੀ?
ਇਹ 28 ਤਰੀਕ ਨੂੰ ਜੀ ਘੋੜੀਆਂ ਚਾਰਨ ਗਈਆਂ ਸੀ, ਉਦੋਂ ਬਾਅਦ ਪੈ ਗਿਆ ਮੀਂਹ। ਮੀਂਹ 'ਚ ਘੋੜੀਆਂ ਅੱਧੀਆਂ ਤਾਂ ਭੱਜੀਆਂ, ਅੱਧੀਆਂ ਘੋੜੀਆਂ ਭੱਜ ਗਈਆਂ ਨਾਲ। ਉਹ ਕਿਤੇ ਭੁੱਲ ਕੇ ਕਿਤੇ ਸੜਕ ਦੇ ਵਿੱਚ ਹੀ ਖੜ ਗਈ ਕੋਈ ਝਾੜੀਆਂ ਬੂਟੜੀਆਂ। ਉਦੋਂ ਬਾਅਦ ਪਤਾ ਹੀ ਨਹੀਂ ਲੱਗਿਆ ਸੀ, ਜਦੋਂ ਭਾਲ ਕਰੀ ਸਾਨੂੰ ਘੋੜੀ ਨਹੀਂ ਲੱਭੀ। ਉਦੋਂ ਬਾਅਦ ਬਾਬੇ ਸਿੱਖ ਖਾਲਸਾ ਜੀ, ਕਿਸੇ ਨੇ ਦੱਸਿਆ, ਕਹਿੰਦੇ ਤਿੰਨ ਬਾਬੇ ਸਿੱਖ ਖਾਲਸਾ ਜੀ, ਉਹ ਇਹਨੂੰ ਫੜ ਕੇ ਰੋਡ ਤੇ ਲਈ ਜਾਂਦੇ। ਅਸੀਂ ਉਹਨਾਂ ਨੂੰ ਕਿਹਾ ਜੀ, ਦੋ ਤਿੰਨ ਰਿਪੋਰਟ ਪੜਤਾਲ ਕਰੀ ਸੀ, ਜਦੋਂ ਹੰਡਿਆਏ ਤੱਕ ਪੜਤਾਲ ਕਰੀ, ਸਾਨੂੰ ਹੰਡਿਆਏ ਤੱਕ ਘੋੜੀ ਦਾ ਪਤਾ ਲੱਗਦਾ ਗਿਆ।
ਕੈਮਰੇ 'ਚ।
ਉਹ ਹਾਂ, ਕੈਮਰਿਆਂ 'ਚ ਜੀ। ਉਦੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਲੱਗਿਆ ਸੀ। ਸਾਨੂੰ ਅੱਜ 9-8 ਦਿਨ ਹੋ ਗਏ, ਅਸੀਂ ਹੰਭ ਕੇ ਥੱਕ ਕੇ ਬਹਿ ਗਏ।
9 ਦਿਨ ਹੋ ਗਏ।
ਹਾਂ, ਉਦੋਂ ਬਾਅਦ ਅਸੀਂ ਕੀ ਕੀਤਾ, ਸਾਡੀ ਤਾਂ ਇਹੀ ਬੇਨਤੀ ਹੈ ਜੀ ਬਾਬੇ ਸਿੰਘਾਂ ਅੱਗੇ, ਬਈ ਸਾਡੀ ਜਿਹੜੀ ਘੋੜੀ ਗਵਾਂਚੀ ਹੈ ਜਾਂ ਲੈ ਗਏ ਫੜ ਕੇ, ਉਹ ਸਾਡੀ ਘੋੜੀ ਵਾਪਸ ਹੋਣੀ ਚਾਹੀਦੀ ਹੈ ਜੀ। ਇਹੀ ਮਿੰਨਤ ਹੈ ਇਹਨਾਂ ਦੇ, ਇਹ ਜਿੰਨੇ ਵੀ ਬਾਬੇ ਬੁੱਢੇ ਵਾਲੇ ਨੇ ਜਾਂ ਜਿੰਨੇ ਵੀ ਖਾਲਸਾ ਜੀ ਨੇ ਗੁਰਦੁਆਰਿਆਂ ਵਾਲੇ, ਬਈ ਇਹੀ ਸਾਡੀ ਬੇਨਤੀ ਹੈ ਨਾ ਗਰੀਬਾਂ ਅੱਗੇ, ਅਸੀਂ ਅਨਾਥ ਬੰਦੇ ਆ ਜੀ।
ਠੀਕ ਹੈ। ਇਹ ਘਟਨਾ ਕਸਬਾ ਧਨੌਲਾ ਦੀ ਹੈ ਜੀ, ਜਿੱਥੇ ਤਿੰਨ ਨੌਜਵਾਨ ਜਿਨ੍ਹਾਂ ਦੇ ਨਿਹੰਗ ਸਿੰਘ ਦਾ ਬਾਣਾ ਹੈ, ਉਹ ਆਪਣੇ ਨਾਲ ਘੋੜੀ ਨੂੰ ਲਿਜਾਂਦੇ ਨਜ਼ਰ ਆ ਰਹੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ 6 ਲੜਕੀਆਂ ਦੇ ਗਰੀਬ ਪਿਤਾ ਰੱਬ ਰਾਖਾ, ਜੋ ਪਸ਼ੂ ਮੰਡੀ ਧਨੌਲਾ ਦੇ ਵਿੱਚ ਰਹਿੰਦੇ ਹਨ, ਉਹਨਾਂ ਨੂੰ ਇਹਨਾਂ ਦੀ ਇਹ ਘੋੜੀ ਵਾਪਸ ਮਿਲ ਜਾਵੇ। ਤੇ ਮੈਂ ਸਾਰੇ ਭਰਾਵਾਂ ਨੂੰ, ਸਾਰੇ ਸਿੱਖ ਸੰਗਤਾਂ ਨੂੰ, ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਨੌਜਵਾਨਾਂ ਤੱਕ ਹੀ ਪਹੁੰਚ ਸਕੇ ਅਤੇ ਇਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਇੱਕ ਗਰੀਬ ਪਿਤਾ ਦੀ ਘੋੜੀ ਹੈ ਜੋ ਆਪਣੀ ਬੱਚਿਆਂ ਲਈ ਦਿਨ ਰਾਤ ਮਿਹਨਤ ਕਰਦਾ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਸਾਰੇ ਭਰਾ।